ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਹੈਲੋ, ਸਕੂਲ ਵਾਲੇ ਬੱਚੇ ਦੁਪਹਿਰੇ ਛੁੱਟੀ ਹੋ ਗਈ ਇਹਨਾਂ ਨੂੰ।
ਹੈਂ,
ਲੋਕੀ ਇਸ ਟਾਈਮ ਘਰੇ ਟਿਕੇ ਪਏ ਆ ਦੁਪਹਿਰੀ, ਤੇ ਆਪਾਂ ਚੱਲੇ ਆ ਘਰ ਦਾ ਸਮਾਨ ਲੈਣ।
ਮੁੜ ਕੇ ਐਵੇਂ ਨਾ ਟਾਈਮ ਹੋ ਜਾਂਦਾ, ਮੈਂ ਵੀ ਜਾਣਾ ਹੁੰਦਾ ਤੇ ਫਿਰ ਆ ਦੇਖ ਕਿੰਨੀ ਗਰਮੀ ਆ ਜਵਾਕਾਂ ਨੂੰ।
ਹਾਂ,
ਵੈਸੇ ਛੁੱਟੀਆਂ ਮਿਲ ਗਈਆਂ, ਵਧੀਆ ਗੱਲ ਆ। ਨਾਲੇ 21 ਨੂੰ ਕਹਿੰਦੇ ਛੁੱਟੀਆਂ ਮਿਲ ਗਈਆਂ ਇਹਨਾਂ ਨੂੰ,
ਜਾਂ ਤਾਂ ਪ੍ਰਾਈਵੇਟ ਸਕੂਲ ਵਾਲੇ ਹੋਣਗੇ ਇਹ।
ਪ੍ਰਾਈਵੇਟ ਵਾਲੇ ਹੋ ਸਕਦੇ ਆ। ਬੈਲਟ ਲਾ ਲਾ, ਇਹਦਾ ਟੀ ਵੀ ਕਰੀ ਜਾਂਦੀ
ਲੋਕੀ ਸਾਰੇ ਸੁੱਤੇ ਪਏ ਆ ਤੇ ਆਪਾਂ ਦੁਪਹਿਰ ਨੂੰ ਸੌਦਾ ਲੈਣ ਨਿਕਲੇ, ਦੇਖ ਲਓ।
ਤਾਂ ਰਾਸ਼ਨ ਲੈਣ। ਚੱਲ ਕੋਈ ਨਾ, ਫਿਰ ਕੀ,
ਰਾਸ਼ਨ ਪਾਣੀ ਵੀ ਜ਼ਰੂਰੀ ਆ।
ਟਾਈਮ ਵੀ ਟਾਈਮ ਟਾਈਮ ਨਾਲ ਹਰ ਚੀਜ਼ ਹੋ ਜਾਵੇ ਸਹੀ ਹੁੰਦੀ।
ਚਲ ਫਿਰ ਆਏ ਆ ਨਾ, ਸ਼ਾਮ ਨੂੰ ਟਾਈਮ ਸੇਵ ਹੋ ਜਾਊਗਾ। ਗਰਮੀ ਵੀ ਬਹੁਤ ਹੋਈ ਜਾਂਦੀ ਹੈ।
ਗਰਮੀ ਹੈ ਹੀ ਬਹੁਤ,
ਮਈ 'ਚ ਹੀ ਹਾਲਤ ਗਾਂ, ਜੂਨ ਜੁਲਾਈ 'ਚ ਕੀ ਹਾਲ ਹੋਊਗਾ।
ਬਹੁਤ ਪੈਣੀ ਗਰਮੀ ਉਸ ਟਾਈਮ ਤਾਂ। ਨਿਊਜ਼ 'ਚ ਤਾਂ ਇਹ ਦਿਖਾਈ ਜਾਂਦਾ, ਕਹਿੰਦੇ ਬਹੁਤ ਜ਼ਿਆਦਾ ਭਿਆਨਕ ਗਰਮੀ ਪੈਣ ਵਾਲੀ ਆ। ਬਾਕੀ ਦੇਖੋ ਅੱਗੇ ਕਿੰਨੀ ਕੁ ਗਰਮੀ ਪੈਂਦੀ ਆ। ਵੈਸੇ ਖੁਦ ਹੀ ਯਾਰ ਵਧੀਆ ਆਪਦੇ ਆਪ
ਉਧਰ ਵਿਚਾਰਾ ਬਿਮਾਰ ਤੇ ਉਧਰ ਵਿਚਾਰੇ ਮੇਰੇ ਨਾਲ ਰਾਸ਼ਨ ਲੈਣ ਆਉਣਾ ਪਿਆ, ਫੇਰ ਇਹਨਾਂ ਨੇ ਚਲੇ ਜਾਣਾ
ਯਾਰ ਆਪਾਂ ਤਾਂ ਇਹ ਕਹਿੰਦੇ ਕਿ ਸਾਰੇ ਬਈ ਆਪਦਾ ਧਿਆਨ ਰੱਖੋ, ਗਰਮੀ ਬਹੁਤ ਆ, ਬਿਮਾਰ ਵੈਸੇ ਹੀ ਮਾੜੇ ਜਿਹੇ ਨਾਲ ਹੀ ਬੰਦਾ ਬਿਮਾਰ ਹੋ ਜਾਂਦਾ।
ਡਿਊਟੀ ਤੇ। ਹਾਂ,
ਮੈਂ ਆਪ ਖੁਦ ਹੋਇਆ ਪਿਆ ਵਾਂ। ਤੇ
ਬਾਕੀ ਠੰਡਾ ਮਿੱਠਾ ਜ਼ਿਆਦਾ ਤਾਂ ਛਕਦੇ ਰਹੋ, ਘਰੇ ਸ਼ੇਕ ਬਣਾਓ।
ਹਾਂ, ਇੱਕ ਚੀਜ਼ ਹੋਰ ਯਾਰ, ਅੱਖਾਂ ਬਹੁਤ ਮੱਚਦੀਆਂ ਬਾਹਰ ਜਦੋਂ ਤੁਸੀਂ ਨਿਕਲਦੇ ਆ। ਤੁਸੀਂ ਸਨ ਗਲਾਸਸ ਜ਼ਰੂਰ ਲੈ ਕੇ ਨਿਕਲੋ ਹਨਾ, ਘਰੋਂ ਬਾਹਰ ਨਿਕਲਦੇ ਜਦੋਂ ਤਾਂ ਬਹੁਤ ਜ਼ਿਆਦਾ ਜਿਹੜਾ ਹਨਾ।
ਹਾਂ, ਨਾਲੇ ਇੱਕ ਚੀਜ਼ ਹੋਰ ਕਿ ਆਪਣਾ ਨਾ ਥੋੜਾ ਜਿਹਾ ਹੁਣ ਫਾਸਟ ਫੂਡ ਤੋਂ ਥੋੜਾ ਜਿਹਾ ਪਰਹੇਜ਼ ਰੱਖੋ ਔਰ ਠੰਡੀਆਂ ਚੀਜ਼ਾਂ ਜ਼ਿਆਦਾ ਖਾਓ, ਕਿਉਂਕਿ ਐਨ ਟਾਈਮ ਕੀ ਹੁੰਦਾ ਹੁੰਦਾ, ਜਿਹੜਾ ਹੁਣ ਮੌਸਮ ਚੱਲਦਾ ਪਿਆ ਇਹਦੇ ਵਿੱਚ ਕੀ ਹੁੰਦਾ ਹੁੰਦਾ, ਗਰਮੀ ਗੁਰਮੀ ਜ਼ਿਆਦਾ ਜਲਦੀ ਲੱਗ ਜਾਂਦੀ ਆ।
ਹਾਂ, ਜੋ ਵੀ ਚੀਜ਼ ਤੁਸੀਂ
ਕਈ ਵਾਰੀ ਆਉਂਦੀ ਮਾਰਦੀ ਤੇ ਕਈ ਵਾਰੀ ਜਾਂਦੀ ਮਾਰਦੀ, ਕਹਿੰਦੇ ਹੁੰਦੇ ਆ।
ਯਾਰ
ਆਪਦਾ ਧਿਆਨ ਰੱਖੋ ਸਾਰੇ ਜਾਣੇ।
ਮੈਂ ਤਾਂ ਇਹ ਕਹਿੰਦਾ ਕਿ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਫਰੂਟ ਸੇਵਨ ਕਰੋ ਯਾਰ, ਜਿੰਨੇ ਵੀ ਹੋ ਸਕੇ ਹਨਾ, ਅੱਗੇ ਤੁਹਾਨੂੰ ਵਿਟਾਮਿਨ ਵੀ ਮਿਲਦੇ ਰਹਿਣ।
ਹਾਂ, ਲੋ ਜੀ, ਤੇ ਆਪਾਂ ਇਹਨਾਂ ਟਰਾਲੀ ਵਾਲਿਆਂ ਤੋਂ ਲਵਾਂਗੇ ਆਲੂ ਤੇ ਪਿਆਜ਼, ਕਿਉਂਕਿ ਇਹ ਨਾ ਰੇਟ ਜਾਇਜ਼ ਜਾਇਜ਼ ਲਾ ਲੈਂਦੇ ਹੁੰਦੇ ਆ, ਥੋੜਾ ਜਿਹਾ ਜੈਨੂਅਨ ਜਿਹਾ ਰੇਟ। ਅਗਰ ਆਪਾਂ ਵੈਸੇ ਮੰਡੀ ਚ ਲੈਂਦੇ ਹਾਂ, ਕਿਉਂਕਿ ਉਹਨਾਂ ਕੋਲ ਕੀ ਹੁੰਦਾ, ਲਿਮਟਿਡ ਸਟਾਕ ਹੁੰਦਾ ਏ, ਤੇ ਉਹ ਫਿਰ ਲਾਉਂਦੇ ਉਸ ਹਿਸਾਬ ਦੇ ਨਾਲ।
ਜਿੱਥੇ ਪਹੁੰਚ ਗਏ ਆਪਾਂ
ਇਹ ਤੋਂ ਲਈਏ ਪਿਆਜ਼।
ਟਰਾਲੀ ਕੋਲੇ। ਹਾਂ, ਪੁੱਛ ਲੈਨੇ ਕੀ ਹਿਸਾਬ ਕਿਤਾਬ।
प्याज क्या रेट है?
प्याज 100 का 4 किलो है।
5 किलो कितने का? 5 किलो कितने का दोगे?
अगर 5 किलो लेना होगा तो कितने का दोगे आप?
125।
फिर तो उत्थे ही गल जावड़ी। सही सही लाला है। और अपना आलू क्या रेट है?
आलू भी ये रेट है।
Same rate.
थोड़ा जायज लगा ले यार, और ले लेंगे।
दोनों ले लेंगे ना 5-5 किलो। ਚਲੋ ਜਾਓ ਤੁਸੀਂ ਬਾਹਰ ਜਾ ਕੇ ਗੱਲ ਕਰਕੇ। ਲਓ ਜੀ, ਹੁਣ ਆਪਾਂ ਕਰ ਰਹੇ ਹਾਂ ਆਲੂ ਪਿਆਜ਼ ਦਾ ਭਾਅ। ਇਹਨੇ ਬਾਈ ਕਿਵੇਂ ਲਾਉਂਦਾ?
100 का 4 किलो प्याज।
हाँ
हाँ, ये ज़्यादा 200 का 4 किलो।
सही सही लगा लो यार। ਇਹ ਬੰਦਾ ਮਹਿੰਗੀ ਲਾਈ ਆ ਰਿਹਾ ਵਾ ਆਪਾਂ ਨੂੰ ਸਬਜ਼ੀ। ਫੋਟੋ ਦਿਖਾ ਦਿਓ ਇਹਦੀ, ਮੋਦੀ ਕੋਲੇ ਪਹੁੰਚਾ ਦਿਓ। ਨਹੀਂ, ਸਹੀ ਸੇ ਲਗਾ 5-5 ਕਿਲੋ ਕਰ ਦੋ ਦੋਨੋਂ।
ਬਾਈ ਨੇ ਲਾ ਲੈਣਾ ਰੇਟ ਜਾਇਜ਼। ਲੱਗ ਗਿਆ ਕਿ ਨਹੀਂ ਲੱਗਿਆ?
ਲੱਗ ਗਿਆ, ਕਹਿੰਦਾ ਇੱਕ ਵੋਟ ਪਾਉਂਗਾ ਤੁਹਾਨੂੰ। ਕਹਿੰਦਾ
ਇਹ ਜੋ ਤੁਸੀਂ ਸੜਕ ਦੇਖ ਰਹੇ ਹੋ, ਕਿਸੇ ਟਾਈਮ ਇੱਥੇ ਬਹੁਤ ਜ਼ਿਆਦਾ ਟ੍ਰੈਫਿਕ ਹੁੰਦਾ ਏ ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਧੁੱਪ ਦੇ ਕਾਰਨ, ਗਰਮੀ ਬਹੁਤ ਜ਼ਿਆਦਾ ਹੋਣ ਦੇ ਕਾਰਨ ਸੜਕਾਂ 'ਤੇ ਇੰਨਾ ਜ਼ਿਆਦਾ ਰਸ਼ ਨਹੀਂ ਹੈਗਾ ਗਾ।
ਲੰਘਦੇ ਟੱਪਦੇ ਜਿਹੜੇ ਵੀ ਦੇਖਦੇ ਆ, ਬਾਈ ਕੋਲ ਲੈ ਜਾਇਆ ਕਰੋ ਆਲੂ ਗੰਢੇ, ਸਸਤੇ ਲਾ ਦਿੰਦਾ।
ਹਾਂ,
ਪਰ ਜੇ ਲੈ ਕੇ ਜਾਓਗੇ 10-10 ਕਿਲੋ ਫੇਰ ਸਸਤੇ ਲੱਗਣਗੇ। 10-10 ਕਿਲੋ ਨਾ, ਹਾਂ, ਜੇ 10-10 ਕਿਲੋ ਲੈ ਕੇ ਜਾਓਗੇ ਫੇਰ ਸਸਤੇ ਲਾਊਗਾ। ਪਹਿਲੇ ਤੋਲ ਕੇ ਲੈ ਆਏ ਉੱਥੋਂ, ਪਹਿਲੇ ਫੇਰ ਕੱਢਣ ਨੂੰ ਫਿਰਦਾ।
ਕੀ ਰੇਟ ਦੱਸਿਆ ਸੀ ਵੀਰੇ ਆਪਣਾ ਪਿਆਜ਼ ਦਾ?
5-5 ਕਿਲੋ 100 का 4 ਕਿਲੋ
100 ਦਾ 4 ਕਿਲੋ ਲਾਉਂਦਾ ਬਾਈ ਪਿਆਜ਼। ਤੇ ਆਲੂ ਕੀ? ਆਲੂ ਵੀ 100 ਦਾ ਨਾ?
ਸੇਮ ਹੀ ਆ।
ਆਲੂ ਵੀ 100 ਦੇ 4 ਕਿਲੋ।
ਬਾਕੀ ਜੇ ਤੁਸੀਂ 10 ਕਿਲੋ ਲਾਓਗੇ ਤਾਂ ਹੋ ਸਕਦਾ ਤੁਹਾਨੂੰ ਥੋੜੀ ਹੋਰ ਰਿਆਇਤ ਕਰ ਦੇ, ਉਹ ਤੁਹਾਡੇ ਆਉਣ ਤੇ ਆ, ਪਰ ਆਓਗੇ ਤਾਂ।
ਹਾਂ, ਠੀਕ ਹੈ ਵੀਰੇ, ਧੰਨਵਾਦ। ਓਹੋ, ਬਾਹਰ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਆ ਗਰਮੀ ਦਾ, ਗੱਡੀ 'ਚ ਬੈਠ ਕੇ ਸਾਹ ਆਉਂਦਾ।
ਲਓ ਜੀ, ਹੁਣ ਆਪਾਂ ਲੈ ਲਿਆ ਜੀ ਆਲੂ ਤੇ ਪਿਆਜ਼। ਹੁਣ ਅੱਗੇ ਕੀ ਲੈਣਾ ਹੋਰ ਆਪਾਂ?
ਗਰਮੀ, ਮੱਖੀ ਕਿੱਧਰ ਵਾੜਤੀ ਬਾਰੀ ਛੱਡ ਕੇ।
ਆਂਡਿਆਂ ਦੀ ਟਰੇ। ਇਹ ਕਹਿੰਦੇ ਸੀ ਮੈਂ ਬ੍ਰੈਡ ਆਮਲੇਟ ਖਾਣੀ ਆ, ਤੇ ਕਾਫੀ ਦਿਨ ਹੋ ਗਏ ਸੀ ਕਹਿੰਦਿਆਂ ਨੂੰ। ਮੈਂ ਕਿਹਾ ਮੈਂ ਗਰਮੀ ਦੇ ਕਰਕੇ ਥੋੜਾ ਜਿਹਾ ਕਹਿ ਰਹੀ ਸੀ ਵੀ ਚੱਲ ਰਹਿਣ ਦੋ, ਰਹਿਣ ਦੋ।
ਅੱਖਾਂ ਬੜੀਆਂ ਮੱਚੀਆਂ ਮੈਂ।
ਹੁਣ ਆਪਾਂ ਦੇਖਦੇ ਹਾਂ ਆਂਡਿਆਂ ਦੀ ਟਰੇ ਕਿੱਥੋਂ ਮਿਲਦੀ ਆ।
ਪਸੀਨਾ, ਗਰਮੀ ਬੜੀ ਆ ਬਾਹਰ ਯਾਰ।
ਇਹਦੇ ਕੋਲ ਸਬਜ਼ੀ ਲੈਣੇ ਜਦੋਂ ਵੀ ਆਉਣੇ ਆ, ਔਰ ਸਾਨੂੰ ਵਿਚਾਰਾ ਜਾਇਜ਼ ਜਾਇਜ਼ ਰੇਟ ਤੇ ਲਾ ਹੀ ਦਿੰਦਾ। ਬਾਕੀ ਚੈੱਕ ਕਰੋ ਤੁਸੀਂ ਮੰਡੀ ਵਿਚਾਰੀ ਹੈ ਹਜੇ ਸਾਰੀ ਖਾਲੀ ਪਏ, ਸੁੱਤੇ ਪਏ ਆ ਸਾਰੇ ਜਾਣੇ। ਲਓ ਜੀ, ਤੇ ਸਮਾਨ ਆਪਾਂ ਸਾਰਾ ਲੈ ਲਿਆ ਏ, ਆਂਡਿਆਂ ਦੀ ਟਰੇ ਵੀ ਲੈ ਲਈ ਆ ਤੇ ਬਾਕੀ ਸਬਜ਼ੀ ਪਾਣੀ ਵੀ ਲੈ ਲਿਆ ਸਾਰਾ ਕੁਝ।
ਤੇ ਯਾਰ।
ਆ ਟੀ ਟੀ ਜੇ ਕਰਦੀ ਮੈਨੂੰ ਬਹੁਤ ਭੈੜੀ ਲੱਗਦੀ।
ਮਾਰਤੀ ਲਾ ਕੇ ਛੱਡ ਦੇ ਦੁਕਾਨ।
ਚੱਲ ਕੋਈ ਨਾ, ਉਹ ਤਾਂ ਹੁਣ ਰਹਿ ਗਿਆ ਦੁੱਧ, ਉਹ ਲੈ ਕੇ ਫਿਰ ਆਪਾਂ ਘਰੇ ਚੱਲਦੇ ਆਂ ਤੇ ਜਾ ਕੇ ਬਣਾਉਣੇ ਆ ਸਭ ਤੋਂ ਪਹਿਲਾਂ ਸ਼ੇਕ ਠੰਡਾ ਠੰਡਾ, ਫੇਰ ਤੁਹਾਨੂੰ ਦਿਖਾਉਣੇ। ਧਿਆਨ ਨਾਲ, ਧਿਆਨ ਨਾਲ। ਦੁਕਾਨ ਬੰਦ ਹੈ। ਇੱਕ ਉਧਰ ਜਿਹੜੀ ਦੁਕਾਨ ਆ ਨਾ, ਉੱਥੋਂ ਪੁੱਛ ਕੇ ਆਉਣਾ ਦੁੱਧ ਦਾ ਪੈਕਟ ਲੈ ਆਓ।
ਕਿਹੜੀ?
ਉਹ ਜਿਹੜੀ ਪਿੱਛੇ ਲਾਸਟ ਤੇ ਆ, ਉਹ ਓਪਨ ਆ। ਓਹੋ, ਗਰਮੀ ਨੇ ਤਾਂ। ਹਲੋ ਹਲੋ, ਪੈਸੇ ਲੈ ਜਾਓ।
ਟੁੱਟੇ ਹੈਗੇ 10 ਰੁਪਏ?
ਹਾਂ ਹਾਂ, 10 ਰੁਪਏ ਦਾ ਨਹੀਂ ਆਊਗਾ। ਹਲੋ ਫੜੋ।
ਨਹੀਂ ਹੈਗੇ ਮੈਂ ਤਾਂ ਟੁੱਟੇ ਮੇਰੇ ਕੋਲ। ਬਾਰੀ ਖੋਲ ਇੱਧਰੋਂ।
ਓਹੋ, ਗਰਮੀ ਨੇ ਜਾਨ ਕੱਢੀ ਪਈ ਆ। ਸ਼ੁਕਰ ਆ ਵਿਚਾਰੇ ਬੱਚਿਆਂ ਨੂੰ ਛੁੱਟੀਆਂ ਹੋ ਗਈਆਂ, ਨਹੀਂ ਬਹੁਤ ਬੁਰਾ ਹਾਲ ਸੀਗਾ, ਕਿਉਂਕਿ ਬੱਚਿਆਂ ਨੂੰ ਜਾਣਾ, ਕਈ ਵਿਚਾਰੇ ਜਿਹੜੇ ਹੁਣ ਸਰਕਾਰੀ ਸਕੂਲਾਂ 'ਚ ਬੱਚੇ ਪੜ੍ਹਦੇ ਆ, ਉਹ ਪੈਦਲ ਜਾਂਦੇ ਆ, ਬਹੁਤ ਔਖਾ ਏ। ਹੁਣ ਸਾਰੇ ਤਾਂ ਬੱਚੇ ਕਈ ਵਾਰੀ ਮਾਂ ਪਿਓ ਨਹੀਂ ਉਹਨਾਂ ਕੋਲ ਟਾਈਮ ਹੁੰਦਾ ਜਾਂ ਉਹ ਸੁਵਿਧਾ ਨਹੀਂ ਹੁੰਦੀ ਕਿ ਉਹ ਬੱਚਿਆਂ ਨੂੰ ਕਈ ਵਾਰੀ ਲਿਆ ਸਕਣ ਸਕੂਲੋਂ। ਕਈ ਵਾਰ ਬੱਚੇ ਵਿਚਾਰੇ ਪੈਦਲ ਹੀ ਤੁਰ ਕੇ ਘਰੇ ਆਉਂਦੇ। ਤੇ ਮੇਰੇ ਅਕੋਰਡਿੰਗ ਚਲੋ ਇਹ ਕੰਮ ਵਧੀਆ ਕੀਤਾ ਜਿਹੜਾ ਚਲ ਬੱਚਿਆਂ ਨੂੰ ਛੁੱਟੀਆਂ ਕਰਤੀਆਂ।
ਲੋ ਜੀ, ਤੇ ਆਪਾਂ ਪਹੁੰਚ ਗਏ ਹਾਂ ਹੁਣ ਬਸ ਘਰੇ। ਫਿਰ ਤੁਹਾਨੂੰ ਉੱਪਰ ਚੱਲ ਕੇ ਮਿਲਦੇ ਹਾਂ।
ਲਓ ਜੀ, ਆਪਣਾ ਹੁਣ ਹੁੰਦਾ ਵਾ ਸ਼ੇਕ ਤਿਆਰ। ਸਮਾਨ ਲੈ ਆਂਦਾ ਸੀਗਾ, ਹੁਣ ਉਸ ਤੋਂ ਬਾਅਦ ਬਣਾ ਰਹੇ ਸ਼ੇਕ।
ਗਰਮੀ ਬਾਹਲੀ, ਮੈਂ ਕਿਹਾ ਚਲੋ ਸ਼ੇਕ ਬਣਾ ਲੈਂਦੇ ਹਾਂ ਪਹਿਲਾਂ, ਥੋੜਾ ਠੰਡਾ ਜਿਹਾ।
ਫਿਰ ਉਸ ਤੋਂ ਬਾਅਦ ਹੋਊਗਾ ਖਾਣਾ ਤਿਆਰ।
ਸਾਰਾ ਸਮਾਨ ਆਪਾਂ ਲੈ ਆਂਦਾ ਸੀਗਾ, ਹੁਣ ਆਪਾਂ ਬਣਾ ਲਈਏ ਪਹਿਲਾਂ ਸ਼ੇਕ।
ਕੁਛ ਨਹੀਂ ਹੋਇਆ ਇਹਨੂੰ।
ਨਹੀਂ ਨਹੀਂ, ਆਪਣੀ ਸੇਫਟੀ ਦਾ ਬਹੁਤ ਧਿਆਨ ਰੱਖਣਾ ਪੈਂਦਾ।
ਠੀਕ ਆ, ਚਲੋ ਤੁਹਾਨੂੰ ਦਿਖਾਉਣੇ ਜਦੋਂ ਸ਼ੇਕ ਬਣਦਾ।
ਆਪਾਂ ਉਹ ਲੈ ਕੇ ਆਂਦਾ ਵੈਸੇ ਆਂਡੇ ਟਰੇ ਲੈ ਆਂਦੀ ਹੈ। ਬਾਕੀ ਤੁਹਾਨੂੰ ਆਪਾਂ ਬ੍ਰੈਡ ਆਮਲੇਟ ਕਿੱਦਾਂ ਬਣਦਾ ਹੈ, ਆਪਾਂ ਉਹ ਵੀ ਤੁਹਾਨੂੰ ਵੀਡੀਓ ਸ਼ੇਅਰ ਕਰਾਂਗੇ।
ਬ੍ਰੈਡ ਪਰੌਂਠਾ, ਆਮਲੇਟ ਨਹੀਂ,
ਬ੍ਰੈਡ ਪਰੌਂਠਾ।
ਉਹ ਅੰਡਾ ਪਰੌਂਠਾ।
ਅੱਛਾ, ਬਾਕੀ ਤੁਹਾਨੂੰ ਆਪਣੀ ਵੀਡੀਓ ਕਿੱਦਾਂ ਲੱਗਦੀ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ।
ਸ਼ੇਕ ਆਪਣਾ ਰੈਡੀ ਹੋ ਕੇ ਪਹੁੰਚ ਗਿਆ ਵਾ ਰੂਮ ਤੱਕ ਆਪਣੇ।
ਹੁਣ ਪੀ ਕੇ ਤੁਹਾਨੂੰ ਦੱਸ।
ਠੀਕ ਹੈ, ਪਹਿਲਾਂ ਆਪ ਹੀ ਚੱਕ ਲਿਆ, ਦੇਖ ਲੈ, ਆਪ ਹੀ ਬਣਾ ਕੇ ਆਪ ਹੀ ਚੱਕ ਕੇ। ਚੱਲ ਵੀ,
ਹੋਰ ਕੀ, ਫਿਰ ਹੁਣ ਤੁਸੀਂ ਕਿਹੜਾ ਬਣਾਉਣਾ ਸੀ, ਮੈਨੂੰ ਪਤਾ ਹੀ ਸੀ।
ਚੱਲ ਕੋਈ ਨਾ, ਚਲੋ ਤੁਹਾਨੂੰ ਦਿਖਾਉਣੇ ਆ। ਓਕੇ, ਬਾਏ ਬਾਏ ਸਾਰਿਆਂ ਨੂੰ। ਬਾਕੀ ਆਪਣੇ ਬਲੌਗ ਨਾਲ ਐਵੇਂ ਜੁੜਦੇ ਰਹੋ ਬਾਈ, ਤੇ ਵੀਡੀਓ ਵਧੀਆ ਲੱਗਦੀ ਹੈ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ,
ਸਬਸਕ੍ਰਾਈਬ ਵੀ,
ਸਬਸਕ੍ਰਾਈਬ ਵੀ ਜ਼ਰੂਰ ਕਰ ਦਿਆ ਕਰੋ ਜੀ।
ਜਿਹੜੇ ਆਪਣੇ ਚੈਨਲ ਤੇ ਨਵੇਂ ਆ ਉਹ ਜ਼ਰੂਰ ਸਬਸਕ੍ਰਾਈਬ।
ਓਕੇ ਜੀ, ਬਾਏ ਬਾਏ, ਮਿਲਦੇ ਆ ਫਿਰ ਆਪਾਂ ਨੈਕਸਟ ਵੀਡੀਓ ਨਾਲ ਤੁਹਾਨੂੰ।